ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਅਸੀਂ ਅ, ਤਲਵੰਡੀ ਦੇ ਵਿੱਚ ਪਹੁੰਚੇ ਹੋਏ ਆ। ਸਾਡੇ ਭੈਣਾਂ ਨੇ ਮਨਰੇਗਾ ਮਜ਼ਦੂਰਾਂ ਦੀ ਮਨਰੇਗਾ ਦੀ ਗੱਲ ਕੀਤੀ ਆ, ਜਿਸ ਵਿੱਚ ਬਹੁਤ ਵੱਡੀ ਭਾਰੀ ਗਿਣਤੀ ਦੇ ਨਾਲ, ਭੈਣ ਜੀ, ਕੀ ਨਾਮ ਸੀ ਤੁਹਾਡਾ? ਸੁਖਿਆ ਰਾਣੀ ਨੇ ਅ, ਜਿਹੜੀ ਹੈਗੀ ਪਿੰਡਾਂ ਦੇ ਵਿੱਚ ਮੀਟਿੰਗ ਕਰਾਈ ਆ। ਦੂਸਰੇ ਸਾਡੇ ਆਗੂ ਲੀਡਰ ਜਿਹੜੇ ਐਸ ਮਨਰੇਗਾ ਦੇ ਵਿੱਚ ਰਹਿਣਗੇ, ਕੀ ਨਾਮ ਆ ਭੈਣ ਜੀ?
ਸੁਖਜੀਤ ਕੌਰ।
ਸਰਜੀਤ ਕੌਰ।
ਸੁਖਜੀਤ ਕੌਰ।
ਸੁਖਜੀਤ ਕੌਰ।
ਹਾਂਜੀ।
ਸੁਖਜੀਤ ਕੌਰ ਤਲਵੰਡੀ ਤੋਂ। ਅੱਜ ਠੀਕ ਆ ਕਿ ਸਰਕਾਰ ਕਹਿੰਦੀ ਹੈ ਕਿ ਸ਼ਹਿਰਾਂ ਦਾ ਕਾਨੂੰਨ ਨਹੀਂ ਬਣਿਆ ਮਨਰੇਗਾ ਮਜ਼ਦੂਰਾਂ ਦਾ, ਪਰ ਅਸੀਂ ਦਿਹਾਤੀ ਏਰੀਏ 'ਚ ਰਹਿੰਦੇ ਆ। ਨੰਬਰ ਇੱਕ ਕਿ ਦਿਹਾਤੀ ਕਾਨੂੰਨ ਬਣਿਆ ਹੋਇਆ ਮਨਰੇਗਾ ਦਾ। ਦੂਸਰਾ ਨੰਬਰ ਆ ਕਿ ਦੋ ਹਜ਼ਾਰ ਪੰਜ ਦੇ ਵਿੱਚ ਸਾਡਾ ਮਨਰੇਗਾ ਬਣੀ ਆ, ਦਿਹਾਤੀ ਏਰੀਏ 'ਚ ਜਿਹੜੇ ਨਗਰ ਪਾਲਿਕਾ ਨੇ ਉਹ ਬਾਅਦ 'ਚ ਬਣੇ ਹੈ। ਤੀਸਰਾ ਨੰਬਰ ਆ ਕਿ ਜਿੱਥੇ ਨਗਰ ਪਾਲਿਕਾ ਬਾਅਦ 'ਚ ਬਣੀ ਹੈ ਕਾਨੂੰਨ ਤੋਂ, ਤੇ ਸਰਕਾਰ ਨੇ ਅਜੇ ਕਿਤੇ ਵੀ ਲਿਖ ਕੇ ਨਹੀਂ ਦਿੱਤਾ ਹੋਇਆ ਕਿ ਇੱਥੇ ਨਰੇਗਾ ਨਹੀਂ ਚੱਲਣੀ। ਤੇ ਸਾਡੀ ਸਾਰਿਆਂ ਦੀ ਮੰਗ ਆ। ਮੈਂ ਪਹਿਲੋਂ ਅਹ, ਭੈਣ ਜੀ ਨੂੰ ਕਹਾਂਗਾ ਕਿ ਦੋ ਲਾਈਨਾਂ ਤੁਸੀਂ ਆਪਣੇ ਮਨਰੇਗਾ ਵਾਸਤੇ ਅੱਜ ਜਿਹੜਾ ਬੁਲਾਇਆ, ਤੁਹਾਡੀ ਕੀ ਡਿਮਾਂਡ ਆ, ਉਸ ਬਾਰੇ ਜਾਣਕਾਰੀ।
ਪ੍ਰਧਾਨ ਜੀ, ਸਾਡਾ ਡਿਮਾਂਡ ਇਹੀ ਹੈਗੀ ਆ ਅਸੀਂ ਵੀ ਸਾਨੂੰ ਕੰਮ ਦਿੱਤਾ ਜਾਵੇ, ਵੀ ਅਸੀਂ ਗਰੀਬ ਘਰਾਂ ਚੋਂ ਹੈਗੇ ਆ, ਸਾਰੇ ਗਰੀਬ ਪਰਿਵਾਰ ਆ।
ਸਾਡਾ ਕੰਮ
ਵੀ ਸਾਡਾ ਸਾਨੂੰ ਨਰੇਗਾ ਦਾ ਕੰਮ ਮਿਲਣਾ ਚਾਹੀਦਾ ਵਾ। ਸਾਨੂੰ ਸਾਡਾ ਇਹੀ ਕਹਿਣਾ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੈ ਭੀਮ, ਜੈ ਭਾਰਤ। ਅਸੀਂ ਅੱਜ ਤਲਵੰਡੀ ਵਿੱਚ ਇਕੱਠੇ ਹੋਏ ਹਾਂ ਨਰੇਗਾ ਦੇ ਕੰਮ ਲਈ। ਅਸੀਂ ਇੱਥੇ ਨਰੇਗਾ ਦਾ ਕੰਮ ਚਲਾਉਣਾ ਚਾਹੁੰਦੇ ਹਾਂ। ਸਾਰੇ ਨਰੇਗਾ ਦੇ ਕੰਮ ਲਈ ਇਕੱਠੇ ਹੋਏ ਹਾਂ। ਸਾਡੀ ਸਰਕਾਰ ਕੋਲੋਂ ਇਹੀ ਮੰਗ ਆ ਕਿ ਸਾਡਾ ਨਰੇਗਾ ਕਾਨੂੰਨ ਤਲਵੰਡੀ ਵਿੱਚ ਵੀ ਲਾਗੂ ਹੋਵੇ, ਸਾਡੇ ਇੱਥੇ ਵੀ ਨਰੇਗਾ ਦਾ ਕੰਮ ਚੱਲਣਾ ਚਾਹੀਦਾ।
ਮੇਰਾ ਨਾਮ ਸੁਖਜੀਤ ਕੌਰ ਆ। ਅਸੀਂ ਤਲਵੰਡੀ ਭਾਈ ਦੇ ਰਹਿਣ ਵਾਲੇ ਹਾਂ। ਸਾਨੂੰ ਨਰੇਗਾ ਦਾ ਕੰਮ ਦਿੱਤਾ ਜਾਵੇ।
ਇਹ ਬਸਤੀ ਕਿਹੜੀ ਆ?
ਜੀਤ ਨਗਰ।
ਜੀਤ ਨਗਰ ਤਲਵੰਡੀ ਤੋਂ ਬਾਹਰ ਆ ਨਾ?
ਹਾਂਜੀ।
ਤੇ ਫਿਰ ਤਲਵੰਡੀ ਤੋਂ ਬਾਹਰ ਆ ਨਾ?
ਹਾਂਜੀ।
ਹਾਂ। ਅ, ਹੋਰ ਕੌਣ ਬੋਲਣਾ ਚਾਹੁੰਦਾ ਬਈ?
ਆ ਗਈ ਮੈਂ ਪੰਜ ਮਿੰਟ।
ਹਾਂਜੀ, ਕੋਈ ਬੋਲਣਾ ਚਾਹੁੰਦਾ? ਹਾਂਜੀ, ਬੋਲੋ।
ਜੈ ਭੀਮ, ਜੈ ਭੀਮ।
ਜੈ ਭਾਰਤ।
ਜੈ ਭੀਮ ਤਾਂ ਬੋਲਣਾ ਜੀ।
ਹਾਂ।
ਮੇਰੇ ਮੂੰਹ ਦੰਦ ਨਹੀਂ ਸਾਫ ਨਹੀਂ ਮੜੀ ਆਵਾਜ਼ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜੈ ਭੀਮ, ਜੈ ਭਾਰਤ।
ਹਾਂਜੀ।
ਅਸੀਂ ਤਲਵੰਡੀ ਭਾਈ ਤੋਂ ਬੋਲਦੇ ਹਾਂ, ਜੀਤ ਨਗਰ ਤੋਂ। ਸਾਡੀ ਇਹੀ ਮੰਗ ਹੈ ਕਿ ਅਸੀਂ ਗਰੀਬ ਲੋਕੀ ਹੈਗੇ, ਬਜ਼ੁਰਗ ਹੈਗੇ, ਕਿਰਾਏ ਕੇ ਮਕਾਨ 'ਤੇ ਰਹਿੰਦੇ ਹਾਂ। ਸਾਡੀ यही ਮੰਗ ਹੈ ਕਿ ਸਰਕਾਰ ਸੇ ਕਿ ਇਹ ਇੱਥੇ ਵੀ ਕਾਨੂੰਨ ਲਾਗੂ ਕੀਤਾ ਜਾਵੇ।
ਆਓ ਜੀ, ਕੌਣ ਬੋਲੂਗਾ?
ਔਰ ਨਰੇਗਾ ਦਾ ਕੰਮ ਸਾਨੂੰ ਕੀਤਾ ਜਾਵੇ।
ਚੱਲ ਮਨਦੀਪ, ਕੋਈ ਨਹੀਂ, ਚੱਲ।
ਅਹ ਵੇਖੋ, ਬਹੁਤ ਵਧੀਆ ਮੇਰੀ ਭੈਣ ਨੇ ਗੱਲ ਕੀਤੀ ਹੈ। ਭੈਣ ਜੀ, ਕੀ ਨਾਮ ਸੀਗਾ?
ਪਰਮਜੀਤ ਕੌਰ।
ਐਨੂੰ ਧਿਆਨ ਕਰਿਓ ਜੀ। ਪਰਮਜੀਤ ਕੌਰ ਭੈਣ ਸਾਡੀ ਨੇ ਦੱਸਿਆ ਕਿ ਮੈਂ ਕਿਰਾਏ ਤੇ ਰਹਿੰਦੀ ਹਾਂ।
ਹਾਂਜੀ।
ਪਰ ਸਰਕਾਰ ਨੇ ਜਿਹੜੇ ਕਿਰਾਏ ਤੇ ਰਹਿੰਦੇ ਆ, ਉਹਨਾਂ ਨੂੰ ਜਗ੍ਹਾ ਵੀ ਲੈ ਕੇ ਦੇਣੀ ਹੈ ਤੇ ਉਹਨਾਂ ਨੂੰ ਕਲੋਨੀਆਂ ਵੀ ਲੈ ਕੇ ਦੇਣੀਆਂ। ਇਹ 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 ਹਾਂ, ਇਹ ਕਾਨੂੰਨ ਵਿੱਚ ਆ, ਪਰ ਇਹ ਕਾਨੂੰਨ ਵਿੱਚ ਆ।
ਹਾਂ।
ਜੇ ਕਾਨੂੰਨ ਨੂੰ ਤੁਸੀਂ ਬੋਲੋਗੇ, ਮੰਗੋਗੇ ਸਰਕਾਰ ਕੋਲੋਂ ਤਾਂ ਮਿਲਣਾ, ਨਹੀਂ ਤਾਂ ਨਹੀਂ ਮਿਲਣਾ।
ਹਾਂ।
ਮੈਂ ਦੇਖਣਾ ਚਾਹੁੰਦਾ ਕਿ ਆ ਦੇਖੋ, ਬਹੁਤ ਵੱਡੀ ਭਾਰੀ ਗਿਣਤੀ ਦੇ ਵਿੱਚ ਅਖਬਾਰਾਂ ਵਿੱਚ ਖਬਰ ਲੱਗੀ ਹੋਈ ਆ ਕਿ ਜਿਹੜਾ ਬਹੁਤ ਲੋਕ ਰੁਜ਼ਗਾਰ ਮੰਗਦੇ ਨੇ, ਇਹ ਮੁੱਤਕੀ ਤੋਂ ਖਬਰ ਲੱਗੀ ਹੋਈ ਆ। ਪਰ ਮੈਂ ਸਾਥੀਓ ਸਾਰਿਆਂ ਤੋਂ ਮੰਗ ਰੱਖਦਾ ਕਿ ਇਕੱਲੇ ਨਗਰ ਕੌਂਸਲ ਹੀ ਨਹੀਂ ਹੈ ਔਰ ਇਕੱਲੇ ਸਾਡੇ ਮਜ਼ਦੂਰ ਜਿਹੜੇ ਹੈਗੇ ਨਰੇਗਾ ਨਹੀਂ ਹੈ, ਜਿੰਨੇ ਵੀ ਸਾਡੇ ਅ, ਮਜ਼ਦੂਰੀ ਕਾਟਾਗਰੀ ਦੇ ਨਾਲ ਲੋਕ ਜੁੜੇ ਹੋਏ ਨੇ, ਉਹ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਹਾਡੇ ਕਾਨੂੰਨ ਬਹੁਤ ਨੇ। ਜਿਹੜੇ ਕਿਰਾਏ ਤੇ ਰਹਿੰਦੇ ਆ ਲੋਕ, ਉਹਨਾਂ ਨੂੰ ਅ, ਸਰਕਾਰ ਨੇ ਦੇਣਾ ਹੈ, ਜਗ੍ਹਾ ਲੈ ਕੇ ਦੇਣੀ ਆ, ਕਲੋਨੀਆਂ ਵਿੱਚ ਪਾ ਕੇ ਦੇਣੀ ਹੈ। ਇਹ ਕਾਨੂੰਨ ਕਹਿੰਦਾ ਹੈ, ਅਸੀਂ ਨਹੀਂ ਕਹਿੰਦੇ। ਇਸ ਤੋਂ ਇਲਾਵਾ ਬਹੁਤ ਸਾਰੇ ਸਾਡੇ ਜਿਹੜੇ ਬੱਚੇ ਪੜ੍ਹਦੇ ਨੇ, ਉਹਨਾਂ ਦੇ ਸਕਾਲਰਸ਼ਿਪ, ਵਜ਼ੀਫੇ ਸਰਕਾਰ ਨੇ ਦੇਣੇ ਆ, ਕਿਤੇ ਮਿਲਦੇ ਨਹੀਂ। ਉਹ ਸਰਕਾਰ ਦੇ ਨੁਮਾਇੰਦੇ ਜਿਹੜੇ ਹੈਗੇ ਆ, ਇੱਧਰ ਨੂੰ ਵੀ ਕਮਾਉਣਾ ਆ, ਉਹ ਸਰਕਾਰ ਦੇ ਨੁਮਾਇੰਦੇ ਜਿਹੜੇ ਹੈਗੇ ਆ ਰਲ ਕੇ ਖਾਈ ਜਾਂਦੇ ਆ। ਇਸ ਲਈ ਅ, ਸਾਡੀਆਂ ਪੈਨਸ਼ਨਾਂ ਨੇ ਜਿਹੜੀਆਂ, ਹਰਿਆਣੇ ਦੇ ਵਿੱਚ ਸਾਡੀ ਪੈਨਸ਼ਨ ਜਿਹੜੀ ਆ ਉਹ ਤਿੰਨ ਹਜ਼ਾਰ ਆ, ਪੰਜਾਬ ਦੇ ਵਿੱਚ ਪੈਨਸ਼ਨ ਆ ਪੰਦਰਾਂ ਸੌ, ਉਹ ਵੀ ਲੇਕਿਨ ਸਾਲ 'ਚ ਬਾਰਾਂ ਐਂਟਰੀਆਂ ਹੁੰਦੀਆਂ। ਉਹ ਬੈਂਕ ਗਵਾਹ ਸਾਡੀ, ਉਹਦੇ 'ਚ ਜਦੋਂ ਅਸੀਂ ਸਟੇਟਮੈਂਟ ਲਈਏ ਤਾਂ ਸਾਡੀ ਸਟੇਟਮੈਂਟ ਬਾਰਾਂ ਨਹੀਂ ਨਿਕਲਦੀਆਂ, ਅੱਠ, ਨੌ, ਦਸ ਇੰਨੀਆਂ ਕੀ ਨਿਕਲਦੀਆਂ। ਬਾਕੀ ਸਰਕਾਰ ਦੇ ਨੁਮਾਇੰਦੇ ਜਿਹੜੇ ਹੈਗੇ ਆ ਰਲ ਕੇ ਖਾਈ ਜਾਂਦੇ ਆ। ਇਸੇ ਤਰ੍ਹਾਂ ਸਾਡੀ ਟੈਲ ਬੱਤੇ ਦੀ ਗ੍ਰਾਂਟ, ਲੈਟਰਿੰਗ ਬਾਥਰੂਮ ਦੀ ਗ੍ਰਾਂਟ, ਮਕਾਨ ਦੀ ਗ੍ਰਾਂਟ, ਗਰਾਂਡਾਂ ਵਿੱਚ ਬਹੁਤ ਘਪਲਾ ਹੋਈ ਜਾਂਦਾ। ਮਨਰੇਗਾ ਦੇ ਵਿੱਚ ਕੀ ਹੋ ਰਿਹਾ? ਮਨਰੇਗਾ ਦੇ ਵਿੱਚ ਜਿਹੜੇ ਮਜ਼ਦੂਰ ਕੰਮ ਕਰਦੇ ਨੇ, ਉਹ ਉਹਨਾਂ ਦੀਆਂ ਫੋਟੋ ਲੈ ਕੇ ਦੂਜੇ ਮਸਟੋਲਾਂ ਵਿੱਚ ਲਾ ਕੇ ਪੈਸੇ ਰਲ ਕੇ ਵੰਡ ਕੇ ਖਾਈ ਜਾਂਦੇ ਨੇ। ਤਾਂ ਆਪਾਂ ਸਾਰਿਆਂ ਨੇ ਜਿਹੜਾ ਮਨਰੇਗਾ ਕਾਨੂੰਨ ਲਾਗੂ ਕਰਵਾਉਣਾ ਹੈ, ਇਹਦੀ ਇੱਕ ਜ਼ਿੰਮੇਵਾਰੀ ਆ। ਬਿਨਾਂ ਮੰਗਿਆਂ ਤੋਂ ਕੁਝ ਨਹੀਂ ਮਿਲਦਾ। ਕਦੀ ਡਾਕਟਰ ਕੋਲੇ ਚਲੇ ਜਾਇਓ, ਡਾਕਟਰ ਦੇ ਕੋਲੇ ਦੁੱਖ ਨਾ ਦੱਸਾਂਗੇ ਤੇ ਉਹ ਦਵਾਈ ਨਹੀਂ ਦੇਗਾ। ਕਰਿਆਨੇ ਦੀ ਦੁਕਾਨ ਕੋਲੇ ਚਲੇ ਜਾਇਓ, ਉਹਨੂੰ ਬੋਲ ਕੇ ਦੱਸਾਂਗੇ ਨਹੀਂ ਮੈਂ ਸੌਦਾ ਕੀ ਲੈਣਾ ਆ, ਓਨਾ ਚਿਰ ਉਹ ਸੌਦਾ ਨਹੀਂ ਤੋਲੇਗਾ। ਨਲਕੇ ਨੂੰ ਤੁਸੀਂ ਲਾ ਕੇ ਖਰਚ ਕੀਤਾ, ਮੋਟਰ ਲਾ ਕੇ ਖਰਚ ਕੀਤੀ ਆ, ਉਹਦੇ ਕੋਲ ਨਾ ਜਾਓਗੇ ਤਾਂ ਟੂਟੀ ਉਹਦਾ ਬਟਨ ਨਾ ਛੱਡੋਗੇ ਮੋਟਰ ਦਾ ਤੇ ਉਹ ਪਾਣੀ ਨਹੀਂ ਦੇਗੀ।
ਇਸੇ ਤਰ੍ਹਾਂ ਰਸੋਈ ਬਣਾਈ ਆ, ਰਸੋਈ 'ਚ ਜਾ ਕੇ ਰੋਟੀ ਪਾਣੀ ਪਕਾਓਗੇ ਨਹੀਂ ਤੇ ਤੁਹਾਨੂੰ ਰੋਟੀ ਨਹੀਂ ਮਿਲੇਗੀ। ਤੁਹਾਡੇ ਬਹੁਤ ਵੱਡੇ ਵੱਡੇ ਹੱਕ ਨੇ ਜਿਹੜੇ ਸਰਕਾਰ 'ਚ ਤੁਹਾਡੇ ਕਰੋੜਾਂ ਰੁਪਈਏ ਬੋਲਦੇ ਨੇ। ਉਹ ਕਰੋੜਾਂ ਰੁਪਈਏ ਜਿਹੜੇ ਤੁਹਾਡੇ ਬੋਲਦੇ ਨੇ, ਬਿਨ ਮੰਗਿਆ ਤੁਹਾਡੇ ਤੋਂ ਨਹੀਂ ਮਿਲਣੇ। ਇਸ ਲਈ ਤੁਹਾਡੇ ਕੋਲੇ ਮੈਂ ਬੇਨਤੀ ਕਰਦਾ ਕਿ ਵੇਖੋ, ਤੁਸੀਂ ਆਪਣੇ ਹੱਕਾਂ ਲਈ ਜ਼ਰੂਰ ਲੜਾਈ ਕਰੋ, ਲੜਦੇ ਰਹੋ। ਲੜਦੇ ਤਾਂ ਆਪਾਂ ਅੱਗੇ ਵੀ ਆ ਆਪਣੇ ਆਰਥਿਕ ਪੱਖੋਂ ਜਿਹੜੇ ਕਮਜ਼ੋਰ ਆ ਉਹ ਜਾਂਦੇ ਨੇ। ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਂ ਇੱਕ ਧਾਰਨਾ ਸਮਝਾਉਣਾ, ਜੇ ਕਿਸੇ ਨੂੰ ਗੁੱਸਾ ਲੱਗੇ ਤੇ ਮੈਂ ਮਾਫੀ ਮੰਗੂਗਾ। ਬਹੁਤ ਲੋਕ ਬੰਦਗੀ 'ਚ ਜਾਂਦੇ ਨੇ, ਬਹੁਤ ਲੋਕ ਸਤਸੰਗ ਸੁਣਨ ਜਾਂਦੇ ਆ ਜਾਂਦੇ ਆ ਬਈ ਮਹੀਨੇ ਦੇ ਵਿੱਚ ਹਰ ਐਤਵਾਰ ਜਾਂਦੇ ਆ। ਹਰ ਐਤਵਾਰ ਜਦੋਂ ਜਾਂਦੇ ਨੇ ਤਾਂ ਵਾਪਸ ਆਉਂਦੇ ਨੇ, ਮਹੀਨੇ 'ਚ ਚਾਰ ਵਾਰ ਟਾਈਮ ਕੱਢ ਕੇ ਜਾਂਦੇ ਆ, ਭਾੜਾ ਕਿਰਾਇਆ ਲਾਉਂਦੇ ਆ, ਦਾਨ ਦਕਸ਼ਨਾ ਵੀ ਦਿੰਦੇ ਆ। ਕਦੀ ਕਿਸੇ ਨੇ ਆ ਕੇ ਖਾਤੇ 'ਚ ਵੇਖਿਆ ਪੈਸੇ ਆਏ ਆ ਵੀ ਕਿਸੇ ਦੇ? ਨਹੀਂ। ਕਦੇ ਕਦੇ ਕਿਸੇ ਨੇ ਆ ਕੇ ਵੇਖਿਆ ਮਕਾਨ ਕਿਸੇ ਦਾ ਬਣਿਆ? ਨਹੀਂ। ਕਦੀ ਕਿਸੇ ਨੇ ਵੇਖਿਆ ਆ ਕੇ ਬੇਬੇ ਬਾਪੂ ਦੀ ਦਵਾਈ ਛੁੱਟ ਗਈ? ਨਹੀਂ, ਕੁਛ ਨਹੀਂ ਹੋਇਆ। ਲੇਕਿਨ ਆਪਦੇ ਹੱਕਾਂ ਲਈ ਵੀ ਇੱਕ ਵਾਰ ਇਕੱਠੇ ਹੋ ਕੇ ਵੇਖੋ। ਜਦੋਂ ਤੁਸੀਂ ਆਪਦੇ ਹੱਕਾਂ 'ਚ ਇੱਕ ਵਾਰੀ ਇਕੱਠੇ ਹੋ ਕੇ ਵੇਖੋਗੇ ਤਾਂ ਉਸ ਤੋਂ ਬਾਅਦ ਜਦੋਂ ਇਕੱਠੇ ਹੋ ਗਏ, ਪਹਿਲੇ ਮਹੀਨੇ 'ਚ ਜ਼ਿੰਮੇਵਾਰ ਬਣੋ। ਕਾਹਦੇ ਤੇ? ਰਾਸ਼ਨ ਸਾਡਾ, ਅਸੀਂ ਜ਼ਿੰਮੇਵਾਰ ਹਾਂ। ਸ਼ਗਨ ਸਕੀਮ ਸਾਡੀ, ਅਸੀਂ ਜ਼ਿੰਮੇਵਾਰ ਹਾਂ। ਪੈਨਸ਼ਨ ਸਾਡੀ, ਅਸੀਂ ਜ਼ਿੰਮੇਵਾਰ ਹਾਂ। ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ ਸਾਡੇ, ਅਸੀਂ ਜ਼ਿੰਮੇਵਾਰ ਹਾਂ। ਮੈਡੀਕਲ ਸਹੂਲਤਾਂ ਸਾਡੀਆਂ, ਅਸੀਂ ਜ਼ਿੰਮੇਵਾਰ ਹਾਂ। ਪਲਾਟ ਪੰਜ ਪੰਜ ਮਰਲਿਆਂ ਦੇ ਸਾਡੇ, ਅਸੀਂ ਜ਼ਿੰਮੇਵਾਰ ਹਾਂ। ਇਹ ਸੰਵਿਧਾਨਕ ਹੱਕ ਨੇ, ਉੱਨੀ ਸੌ ਬਵੰਜਾ 'ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖੇ ਸੀਗੇ। ਇਹ ਸਾਡੇ ਹੱਕ ਆ, ਅਸੀਂ ਮੰਗਦੇ ਆ, ਇਹ ਸਾਡਾ ਰਾਈਟ ਆ, ਲੇਕਿਨ ਸਰਕਾਰ ਤੋਂ ਭੀਖ ਨਹੀਂ ਮੰਗਦੇ। ਇਹਦੇ ਲਈ ਤੁਸੀਂ ਮਹੀਨੇ 'ਚ ਇੱਕ ਵਾਰ, ਪਹਿਲੀ ਵਾਰ ਇਕੱਠੇ ਹੋਣਾ ਇੱਕ ਦਿਨ ਜ਼ਿੰਮੇਵਾਰ ਬਣ ਕੇ। ਮਹੀਨੇ 'ਚ ਇੱਕ ਦਿਨ ਤਾਂ ਕੋਈ ਔਖਾ ਨਹੀਂ ਬਈ ਕਿ ਔਖਾ? ਜੇ ਤੁਸੀਂ ਮਹੀਨੇ 'ਚ ਇੱਕ ਵਾਰ ਇਕੱਠੇ ਹੋ ਗਏ ਔਰ ਦਸ ਪੰਜ ਹਜ਼ਾਰ ਗਿਣਤੀ 'ਚ, ਦੂਜੇ ਮਹੀਨੇ 'ਚ ਦਸ ਹਜ਼ਾਰ ਗਿਣਤੀ 'ਚ, ਤੀਜੇ ਮਹੀਨੇ 'ਚ ਪੰਦਰਾਂ ਹਜ਼ਾਰ ਗਿਣਤੀ 'ਚ, ਚੌਥੇ ਮਹੀਨੇ 'ਚ ਵੀਹ ਹਜ਼ਾਰ ਦੀ ਗਿਣਤੀ 'ਚ, ਜਦੋਂ ਤੁਸੀਂ ਵੱਡੀ ਗਿਣਤੀ ਨਾਲ ਇਕੱਠੇ ਹੋ ਗਏ ਤੇ ਹੈਲੀਕਾਪਟਰ ਤੇ ਆ ਕੇ ਮੁੱਖ ਮੰਤਰੀ ਕਹੇਗਾ ਵੀ ਆਓ ਬੈਠੋ ਸਾਡੇ ਨਾਲ, ਤੁਹਾਡੀਆਂ ਕਿਹੜੀਆਂ ਹੱਕੀ ਮੰਗਾਂ ਨੇ, ਅਸੀਂ ਦੇਣ ਲਈ ਤਿਆਰ ਆ। ਤੇ ਜੇ ਤੁਸੀਂ ਨਹੀਂ ਇਕੱਠੇ ਹੋਵੋਗੇ ਤੇ ਕੁਝ ਨਹੀਂ ਮਿਲਦਾ, ਹੈ ਨਾ? ਕੀ ਮਿਲਦਾ?
ਨਹੀਂ ਮਿਲਦਾ।
ਅੱਛਾ, ਬੌਕਰ ਕੌਣ ਕੌਣ ਅੱਜ ਸਫਾਈ ਕਰ ਚੁੱਕਾ ਆਇਆ ਵੀ? ਕਰਕੇ ਕਰਕੇ ਆਏ ਹੋ? ਕਾਹਦੇ ਨਾਲ ਕਰਕੇ ਆਏ ਹੋ ਬੌਕਰ ਨਾਲ? ਇੱਕ ਡੱਕੇ ਨਾਲ? ਮੁੱਠੇ ਨਾਲ। ਜੇ ਤੁਸੀਂ ਮੁੱਠੇ ਨਾਲ ਇਕੱਠੇ ਹੋ ਗਏ, ਜਿਵੇਂ ਮੁੱਠਾ ਇਕੱਠਾ ਹੁੰਦਾ, ਤੇ ਸਰਕਾਰ ਦੀ ਕੀ ਕੀ ਹਿੰਮਤ ਨਾ ਦੇਵੇ। ਕਿਸਾਨ ਵੀ ਤਾਂ ਗਏ ਆ ਨਾ, ਵੱਡੀ ਲੜਾਈ ਲੜ ਕੇ ਆਏ ਆ। ਕਿਸਾਨ ਵੀ ਤਾਂ ਵੱਡੀ ਲੜਾਈ ਲੜ ਕੇ ਆਇਆ, ਜਿੱਤ ਕੇ ਆਇਆ। ਤੁਸੀਂ ਵੀ ਮੈਨੂੰ ਉਮੀਦ ਆ ਕਿ ਮੇਰਾ ਸਾਥ ਦਿਓ। ਆਹ ਜਿਹੜੇ ਤੁਹਾਨੂੰ ਡਾਕੂਮੈਂਟ ਮੈਂ ਦੱਸਣੇ ਆ, ਆਧਾਰ ਕਾਰਡ, ਬੈਂਕ ਖਾਤਾ ਤੇ ਫੋਟੋ ਕਾਪੀਆਂ, ਤਾਂ ਉਹ ਉਹਨਾਂ ਦੇ ਜੌਬ ਕਾਰਡ ਆਪਾਂ ਅਪਲਾਈ ਕਰਨੇ ਆ। ਤਾਂ ਸਰਕਾਰ ਕਵੇਗੀ ਨਹੀਂ ਦੇਣੇ, ਕੋਈ ਡਰ ਨਹੀਂ।
ਨਾ ਦੇਵੇ। ਇਸ ਤੋਂ ਉੱਪਰ ਦੂਸਰਾ ਪ੍ਰੋਸੈਸ ਆ ਸਾਡਾ ਮੁੱਖ ਮੰਤਰੀ, ਤੀਸਰਾ ਪ੍ਰੋਸੈਸ ਆਪਣਾ ਦਿੱਲੀ ਚੱਲਾਂਗੇ ਆਪਾਂ, ਠੀਕ ਆ? ਤਾਂ ਮੇਰਾ ਸਾਥ ਦਿਓ ਤੁਸੀਂ। ਇਹ ਤੁਸੀਂ ਤਗੜੇ ਹੋ ਕੇ ਮੇਰੇ ਤੋਂ ਲਾਗੂ ਕਰਵਾ ਲਓ, ਸਰਕਾਰ ਨੂੰ ਦੇਣਾ ਪਏਗਾ। ਕੁੜੀ ਸਾਡੀ ਹੱਸਦੀ ਆ, ਹੈਨਾ? ਨਹੀਂ ਜਾ ਸਕਦੇ?
ਜਾ ਸਕਦੇ ਆ।
ਜਾ ਸਕਦੇ ਹੋ? ਆ ਵੇਖ, ਆ ਕੁੜੀਆਂ ਵਿਚਾਰੀਆਂ ਫੋਟੋ 'ਚ ਮ- ਨਾਲੇ ਫੋਟੋ ਵੇਖਦੀਆਂ ਸੀ, ਨਾਲੇ ਹੱਸਦੀਆਂ ਸੀ, ਨਾਲੇ ਪਤਾ ਕੀ ਕਹਿੰਦੀਆਂ ਸੀ? ਸਾਨੂੰ ਉਮੀਦ ਹੀ ਨਹੀਂ ਸੀ ਕਿ ਵੀ ਅਸੀਂ ਕਦੀ ਅਖਬਾਰਾਂ 'ਚ ਆਵਾਂਗੇ। ਆ ਜਿਹੜੀ ਮੈਂ ਗੱਲ ਤੁਹਾਡੇ ਨਾਲ ਕੀਤੀ ਹੈ ਨਾ, ਆਲਰੇਡੀ ਪਹਿਲੋਂ ਅਖਬਾਰਾਂ 'ਚ ਤੇ ਚੈਨਲਾਂ 'ਚ ਆ ਗਈ ਹੈ, ਹੈਨਾ? ਆਪਾਂ ਜਿਹੜੀ ਆ ਵੀਡੀਓ ਬਣਾ ਰਹੇ ਹਾਂ, ਇਹ ਸੋਸ਼ਲ ਮੀਡੀਆ 'ਚ ਆਪਾਂ ਪਾ ਰਹੇ ਹਾਂ। ਇਹਦੇ 'ਚ ਕੋਈ ਝੂਠ ਨਹੀਂ ਹੈ, ਕੋਈ ਕੁਛ ਨਹੀਂ ਹੈ। ਇਹ ਨਹੀਂ ਹੈ ਕਿ ਤੁਹਾਨੂੰ ਮੈਂ ਕਹਿ ਕੇ ਕੁਛ ਹੋਰ ਚੱਲਿਆ ਤੇ ਮੇਰੀ ਨੀਤੀ ਕੋਈ ਹੋਰ ਆ ਨਾ। ਜਿਹੜੀ ਗੱਲ
ਨਹੀਂ ਨਹੀਂ, ਸਾਨੂੰ ਅਸੀਂ ਪ੍ਰਧਾਨ ਜੀ ਸਾਰੇ ਦੇਖੇ ਆ, ਸਾਨੂੰ ਸਾਰਾ ਪਤਾ ਹੈ। ਇਸੇ ਕਰਕੇ ਅੱਜ ਤੁਹਾਨੂੰ ਅਸੀਂ ਤਲਵੰਡੀ ਭਾਈ ਦੇ ਵਿੱਚ ਮੰਗਾਇਆ ਵਾ ਵੀ ਤੁਸੀਂ ਗੱਲਬਾਤ ਕਰਕੇ ਵੀ ਸਾਡਾ ਵੀ ਤੁਸੀਂ ਵੀ ਨਰੇਗਾ ਦੇ ਹੱਕ ਦਵਾ ਸਕਦੇ ਹੋ।
ਪਰ ਅੱਜ ਤੋਂ ਸ਼ੁਰੂਆਤ ਆ। ਅੱਜ ਕੋਈ ਵਧੀਆ ਮਾਹੌਲ ਨਹੀਂ ਸੀ ਮੀਟਿੰਗ ਦਾ ਹੈਗਾ। ਅੱਗੇ ਜਿਹੜੀ ਮੀਟਿੰਗ ਕਰਨੀ ਆ, ਪਹਿਲੀ ਮੀਟਿੰਗ ਤੁਸੀਂ ਮਿਹਨਤ ਕਰਕੇ ਇੱਕ ਜਗ੍ਹਾ ਤੇ ਕਰ ਲਓ, ਉਸ ਤੋਂ ਅਗਲੀ ਮੀਟਿੰਗ ਆਪਾਂ ਕਸਬਿਆਂ ਦੇ ਵਾਈਜ਼ ਵਾਰਡ ਦੇ ਹਿਸਾਬ ਤੇ ਕਰ ਲਾਂਗੇ। ਅੱਜ ਜੀਤ ਨਗਰ ਆ, ਦਸ ਵਜੇ ਆ, ਬਾਰਾਂ ਵਜੇ ਉੱਥੇ ਆ, ਦੋ ਵਜੇ ਉੱਥੇ ਆ, ਇਸ ਤਰੀਕੇ ਨਾਲ ਆਪਾਂ ਇੱਕੇ ਦਿਨ 'ਚ ਕਰ ਲਾਂਗੇ। ਤਾਂ ਲੋਕਾਂ ਦੀ ਸਮਝ ਬਣਾਉਣੀ ਜ਼ਰੂਰੀ ਆ, ਹੈਨਾ? ਜੇ ਲੋਕਾਂ ਦੀ ਸਮਝ ਬਣ ਗਈ ਗਰਾਊਂਡ 'ਚ ਤੇ ਲੋਕ ਤੁਰ ਪੈਣਗੇ। ਮਕਾਨ ਬਣਾਇਆ ਹੁੰਦਾ ਨਾ ਮਿਸਤਰੀ ਨੇ, ਮਿਸਤਰੀ ਵਧੀਆ ਹੁੰਦਾ, ਉਹਦੀ ਥੱਲੇ ਨੀਂਹ ਵਧੀਆ ਬਣਾਈ ਹੁੰਦੀ ਹੈ। ਨੀਂਹ ਬਣ ਗਈ, ਚਾਰ ਦੀਵਾਰੀ ਬਣ ਗਈ, ਚਾਰ ਦੀਵਾਰੀ ਬਣ ਗਈ ਤੇ ਛੱਤ ਵਧੀਆ ਪੈ ਗਈ, ਹੈਨਾ? ਸਾਰੀ ਜ਼ਿੰਦਗੀ ਮਕਾਨ ਬਣ ਜਾਂਦਾ। ਤੇ ਜੇ ਮਿਸਤਰੀ ਮਾੜਾ ਹੈ, ਉਹਨੇ ਨੀਂਹ ਮਾੜੀ ਬਣਾਈ ਤੇ ਮਕਾਨ ਹੈਨਾ?
ਜਦੋਂ ਨਹੀਂ ਮਜ਼ਬੂਤ ਨਾ ਹੋਇਆ ਤਾਂ ਮਕਾਨ ਕਿਵੇਂ ਬਣੂਗਾ ਫਿਰ?
ਇਸ ਲਈ ਜਦੋਂ ਤੁਸੀਂ ਮੈਨੂੰ ਪਿੰਡਾਂ ਅ, ਆਪਣੇ ਮੁਹੱਲਿਆਂ 'ਚ ਜਲਾ ਬੁਲਾਓਗੇ, ਆਪਾਂ ਜਿਹੜੀ ਗੱਲ ਲੋਕਾਂ ਦੀ ਕਰਾਂਗੇ, ਸੰਵਿਧਾਨਕ ਹੱਕ ਦੀ ਗੱਲ ਕਰਾਂਗੇ, ਲੋਕਾਂ ਨੂੰ ਜਦੋਂ ਸਮਝ ਲੱਗ ਗਈ, ਆਟੋਮੈਟਿਕ ਤੁਰ ਪਾਂਗੇ। ਇੱਕ ਜਿਵੇਂ ਡੂਮਣਾ ਨਹੀਂ ਹੁੰਦਾ ਡੂਮਣਾ, ਪਹਿਲੋਂ ਸ਼ਹਿਰਾਂ 'ਚ ਪਤਾਸੇ ਬਣਦੇ ਹੁੰਦੇ ਸੀਗੇ, ਹੈਨਾ? ਤੇ ਖੰਡ ਪਈ ਹੁੰਦੀ ਸੀ, ਖਿਡੌਣੇ ਪਏ ਹੁੰਦੇ ਸੀ। ਇੱਕ ਡੂਮਣੇ ਦੀ ਮੱਖੀ ਜਦੋਂ ਆਉਂਦੀ ਸੀ ਤੇ ਬਾਣੀਆਂ ਅਖਬਾਰ ਨਾਲ ਮਾਰ ਦਿੰਦਾ ਸੀ, ਝੱਟ ਉੱਗੀ ਸਾਲੀ, ਹੈਨਾ?
ਆਹੋ।
ਕਹਿੰਦੀ ਸੀ ਨਾ, ਵਿਚਾਰੀ ਮੱਖੀ ਮਰ ਜਾਂਦੀ ਸੀ।
ਮਰ ਜਾਂਦੀ ਸੀ।
ਤੇ ਜਦੋਂ ਡੂਮਣਾ ਉੱਡ ਕੇ ਆ ਜਾਂਦਾ ਸੀ ਤਾਂ ਫਿਰ ਉਦੋਂ ਇਕੱਠੇ ਹੋ ਕੇ ਮੱਖੀਆਂ ਆ ਜਾਂਦੀਆਂ ਸੀ।
ਸਾਰੇ ਇਕੱਠੇ ਹੋ ਕੇ।
ਫਿਰ ਬਾਣੀਆਂ ਸ਼ਟਰ ਛੱਡ ਕੇ ਕਹਿੰਦਾ ਸੀ, ਮਾਰ ਡਾਲੂਗੀਆਂ ਸਾਲੀਆਂ, ਬਚੋ ਇਹਨਾਂ ਤੋਂ। ਤੇ ਫਿਰ ਇਕੱਠੇ ਹੋਣਾ ਪਏਗਾ, ਹੈਨਾ?
ਹਾਂਜੀ ਹਾਂਜੀ, ਡੂਮਣਾ ਵਾਂਗੂ।
ਡੂਮਣੇ ਵਾਂਗੂ ਇਕੱਠਾ ਹੋਣਾ ਪਏਗਾ, ਠੀਕ ਆ? ਇਸ ਲਈ ਵੇਖੋ, ਮੈਂ ਆਇਆ, ਨਾ ਤਾਂ ਤੁਹਾਡੇ ਤੋਂ ਮੈਂ ਤੇਲ ਮੰਗਣਾ, ਨਾ ਪੈਸੇ ਮੰਗਣੇ ਆ, ਠੀਕ ਆ? ਆਹ ਫੋਟੋ ਸਟੇਟਾਂ ਦੇ ਪੈਸੇ ਤੁਸੀਂ ਆਪ ਲਾਉਣੇ ਆ, ਲਿਖਤ ਦੇ ਪੈਸੇ ਮੈਂ ਕਰਾਂਗਾ, ਲਿਖਤ ਦੇ ਪੈਸੇ ਮੈਂ ਲਾਵਾਂਗਾ। ਆਪਣੇ ਇਹ ਵਿਚਾਰ ਨਹੀਂ ਹੈਗੇ ਕਿ ਅਸੀਂ ਪੈਸਿਆਂ ਲਈ ਆਏ। ਆਪਣੇ ਇਹ ਵਿਚਾਰ ਹੈਗੇ ਆ ਕਿ ਅਸੀਂ ਇਕੱਠੇ ਹੋ ਕੇ ਨਰੇਗਾ ਸਰਕਾਰ ਤੋਂ ਲਾਗੂ ਕਰਵਾ ਦਈਏ ਤੇ ਇਹ ਆਉਣ ਵਾਲੇ ਸਮੇਂ 'ਚ ਇੱਕ ਇਤਿਹਾਸ ਬਣ ਜਾਏਗਾ, ਕਿਹੜਾ ਬੰਦਾ ਸੀ ਜਿਹੜਾ ਐਡਾ ਵੱਡਾ ਕੰਮ ਕਰਵਾ ਕੇ ਗਿਆ, ਹੈਨਾ?
ਨਾ ਹੋਤਾ
ਤਾਂ ਮੈਨੂੰ ਉਮੀਦ ਆ ਤੁਹਾਡੇ ਤੋਂ ਤੁਸੀਂ ਸਾਰੇ ਮੈਨੂੰ ਸਾਥ ਦਿਓਗੇ।
ਨਾ ਬਣੇਗਾ।
ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।